ਗੁਰਦਾਸਪੁਰ ਦੇ ਕਿਸਾਨ ਤੋਂ ਬਾਅਦ ਹੁਣ ਸ਼ੰਭੂ ਬਾਰਡਰ ਤੇ GRP ਸਬ ਇੰਸਪੈਕਟਰ ਦੀ ਮੌਤ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਦਿੱਲੀ ਵੱਲ ਨੂੰ ਕਿਸਾਨਾਂ ਦੇ ਮਾਰਚ ਦੌਰਾਨ ਸ਼ੰਭੂ ਬਾਰਡਰ ਤੇ ਅਥਰੂ ਗੈਸ ਦੇ ਪ੍ਰਭਾਵ ਦੇ ਨਾਲ ਪ੍ਰਭਾਵਿਤ ਪਾਣੀਪਤ GRP 'ਚ ਤੈਨਾਤ ਸਬ ਇੰਸਪੈਕਟਰ Hiralal ਦੀ ਮੌਤ ਹੋ ਗਈ ਹੈ। ਉਹ ਪਾਣੀਪਤ ਦੀ ਸਮਾਲਕਾ ਚੌਕੀ ਤੇ ਤੈਨਾਤ ਸੀ ਤੇ ਦਿੱਲੀ ਵੱਲ ਨੂੰ ਕਿਸਾਨਾਂ ਦੇ ਸੱਦੇ ਤੋਂ ਬਾਅਦ ਸ਼ੰਭੂ ਬਾਰਡਰ ਤੇ ਫੋਰਸ ਦੇ ਨਾਲ ਗਏ ਸੀ ਤੇ Hiralal ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਤੇ ਦੱਸ ਦਈਏ ਕਿ Hiralal ਦੀ ਉਮਰ 52 ਸਾਲ ਦੀ ਦੱਸੀ ਜਾ ਰਹੀ ਹੈ, ਜੋ ਮੂਲ ਰੂਪ ਦੇ ਵਿੱਚ ਚੁਲਕਾਣਾ ਪਿੰਡ ਦੇ ਰਹਿਣ ਵਾਲੇ ਸੀ। ਵਧੇਰੀ ਜਾਣਕਾਰੀ ਲਈ ਸਾਡੇ ਨਾਲ ਸਾਡੇ ਪੱਤਰਕਾਰ ਤਿਲਕ ਜੁੜ ਚੁੱਕੇ ਨੇ। ਹਾਂਜੀ ਤਿਲਕ ਜੀ, ਇਸ ਮਾਮਲੇ ਤੇ ਪੂਰੀ ਕੀ ਅਪਡੇਟ ਹੈ, ਕਿਸ ਤਰੀਕੇ ਦੇ ਨਾਲ ਇਸ GRP ਦੇ ਸਬ ਇੰਸਪੈਕਟਰ ਦੀ ਮੌਤ ਹੁੰਦੀ ਹੈ?
ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ ਤਾਂ ਕੱਲ ਦੋ ਮੌਤਾਂ ਹੋਈਆਂ ਸੀਗੀਆਂ, ਜਿਹਦੇ ਵਿੱਚ ਇੱਕ ਕਿਸਾਨ ਦੀ ਹੋਈ ਸੀ ਤੇ ਦੂਜੇ ਪਾਸੇ ਇੱਕ ਸਬ ਇੰਸਪੈਕਟਰ ਜਿਹੜੇ ਕਿ ਪਾਣੀਪਤ ਦੇ ਰਹਿਣ ਵਾਲੇ ਸੀ, ਹੀਰਾ ਨਾਮ ਸੀਗਾ ਉਹਨਾਂ ਦਾ। ਹਾਲਾਂਕਿ ਇਸ ਮੌਤ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜ਼ਰੂਰ ਉੱਠੀਆਂ ਸੀਗੀਆਂ, ਕਿਉਂਕਿ ਜਿਸ ਤਰ੍ਹਾਂ ਪਹਿਲੇ ਕਿਸਾਨ ਦੀ ਮੌਤ ਹੋਈ ਤੇ ਇਹ ਕਿਹਾ ਜਾ ਰਿਹਾ ਸੀਗਾ ਕਿ ਗੋਲੀ ਲੱਗਣ ਨਾਲ ਮੌਤ ਹੋਈ ਹੈ, ਲੇਕਿਨ ਬਾਅਦ ਚੋਂ ਦੀ ਜਿਹੜੀ ਪੁਸ਼ਟੀ ਹੋਈ ਸੀ ਉਹ ਤੋਂ ਇਹ ਪਤਾ ਲੱਗਾ ਸੀਗਾ ਕਿ ਜਿਸ ਤਰ੍ਹਾਂ ਕਿਸਾਨ ਦੀ ਮੌਤ ਹਾਰਟ ਅਟੈਕ ਨਾਲ ਹੋਈ ਹੈ, ਉਸੇ ਤਰ੍ਹਾਂ ਹੀ ਜਿਹੜਾ ਪਾਣੀਪਤ ਨਿਵਾਸੀ ਸਬ ਇੰਸਪੈਕਟਰ ਸੀ GRP ਦੇ, ਉਹਨਾਂ ਦੀ ਵੀ ਹਾਰਟ ਅਟੈਕ ਨਾਲ ਮੌਤ ਹੋਈ ਸੀਗੀ। ਹਾਲਾਂਕਿ ਦੋਨੋਂ ਮੌਤਾਂ ਜਿਸ ਤਰ੍ਹਾਂ ਲਗਾਤਾਰ ਠੰਡ ਦਾ ਵੀ ਸੀਜ਼ਨ ਸੀਗਾ, ਦਿਨ ਰਾਤ ਇਹ ਲੋਕ ਲੱਗੇ ਹੋਏ ਸੀਗੇ ਤੇ ਉਸੇ ਦੌਰਾਨ ਹੀ ਮੌਤ ਹੋਈ ਹੈ। ਹਾਲਾਂਕਿ ਕੋਈ ਦੂਜੀ ਜਿਹੜੀ ਗੱਲ ਹੈ ਉਹ ਹਾਲੇ ਤੱਕ ਸਾਹਮਣੇ ਨਹੀਂ ਆਈ।
ਜਿਸ ਵੇਲੇ ਇਹਨਾਂ ਦੀ ਮੌਤ ਹੋਈ ਹੈ ਉਸ ਵੇਲੇ ਇਹ ਸ਼ੰਭੂ ਬਾਰਡਰ ਤੇ ਤੈਨਾਤ ਸੀ ਜਾਂ ਆਪਣੀ ਚੌਂਕੀ ਦੇ ਵਿੱਚ ਸੀ?
ਅੱਜ ਬਿਲਕੁਲ, ਜਿਸ ਤਰ੍ਹਾਂ ਕਿ ਆਮ ਜਿੰਨੀ ਵੀ ਫੋਰਸ ਹੈ ਸਾਰੀ ਤੈਨਾਤ ਕੀਤੀ ਗਈ ਹੈ, ਸ਼ੰਭੂ ਬਾਰਡਰ ਦੀ ਹੀ ਗੱਲ ਹੈਗੀ ਹੈ, ਕਿਉਂਕਿ ਲਗਾਤਾਰ GRP ਜਿਹੜੀ ਹੈ ਉਹ ਵੀ ਇਸ ਜਗ੍ਹਾ ਤੇ ਡਟੀ ਹੋਈ ਹੈ, ਕਿਉਂਕਿ ਲਾਗੇ ਰੇਲਵੇ ਲਾਈਨਾਂ ਚੱਲਦੀਆਂ, ਕਿਤੇ ਕਿਸਾਨ ਉੱਥੋਂ ਫਟ ਕੇ ਰੇਲਵੇ ਲਾਈਨਾਂ ਤੇ ਨਾ ਚੱਲ ਜਾਣ, ਇਸ ਤਰ੍ਹਾਂ ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਉਹ ਵੀ ਉੱਥੇ ਲੱਗੀਆਂ। ਉਸ ਜਗ੍ਹਾ ਤੇ ਹੀ ਦੋ ਮੌਤਾਂ ਹੋਈਆਂ ਕੱਲ, ਦੋਨੋਂ ਇੱਕੋ ਹੀ ਮਕਸਦ ਨਿਕਲਿਆ, ਇੱਕੋ ਤਰ੍ਹਾਂ ਹੀ ਨਿਕਲੀਆਂ ਕਿ ਦੋਨਾਂ ਨੂੰ ਹਾਰਟ ਅਟੈਕ ਨਾਲ ਹੀ ਮੌਤ ਹੋਈ ਹੈ। ਹਾਲਾਂਕਿ ਕੋਈ ਦੂਜਾ ਮੈਟਰ ਨਹੀਂ ਸੀਗਾ, ਇਹ ਦੋਨਾਂ ਨੂੰ ਇੱਕ ਹੀ ਤਰ੍ਹਾਂ ਜੋੜ ਕੇ ਦੇਖਿਆ ਜਾ ਰਿਹਾ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਜੀ ਬਿਲਕੁਲ, ਜਿਸ ਤਰ੍ਹਾਂ ਇਹਨਾਂ ਦੀ ਮੌਤ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਦਾ ਜਿਹੜੀ ਡੈਡ ਬੋਡੀ ਸੀਗੀ ਮੋਰਚਰੀ ਵਿੱਚ ਅੰਬਾਲਾ ਦੇ ਵਿੱਚ ਰੱਖੀ ਗਈ ਸੀ। ਜਿਸ ਤਰ੍ਹਾਂ ਕਿ ਮੈਂ ਪਹਿਲੇ ਦੱਸਿਆ ਕਿ ਹੀਰਾ ਨਾਮ ਸੀਗਾ ਇਹਨਾਂ ਦਾ, ਪਾਣੀਪਤ ਦੇ ਰਹਿਣ ਵਾਲੇ ਸੀਗੇ। ਪਰਿਵਾਰ ਦੇ ਲੋਕਾਂ ਵੀ ਪਹੁੰਚ ਗਏ, ਹਾਲਾਂਕਿ ਸਦਮੇ ਦੇ ਵਿੱਚ ਜ਼ਰੂਰ ਨੇ ਕਿਉਂਕਿ ਮੌਤ ਹੋਈ ਹੈ। ਹਾਲਾਂਕਿ ਜਿਸ ਤਰ੍ਹਾਂ ਲਗਾਤਾਰ ਜਿਹੜਾ ਸ਼ੰਭੂ ਬਾਰਡਰ ਤੇ ਜਿਸ ਤਰ੍ਹਾਂ ਵਿਵਾਦ ਚੱਲ ਰਿਹਾ ਹੈ, ਪਰਿਵਾਰ ਦੇ ਲੋਕਾਂ ਨੂੰ ਵੀ ਜਦੋਂ ਜਾਣਕਾਰੀ ਮਿਲੀ ਸੀਗੀ ਤੇ ਉਹਨਾਂ ਦੇ ਵੀ ਜ਼ਿਹਨ ਦੇ ਵਿੱਚ ਇਸ ਤਰ੍ਹਾਂ ਆਇਆ ਹੈਗਾ ਕਿ ਸ਼ਾਇਦ ਉੱਥੇ ਕਿਤੇ ਕੋਈ ਪੱਥਰਬਾਜ਼ੀ ਹੋਈ ਹੈ ਜਾਂ ਜਿਸ ਤਰ੍ਹਾਂ ਲਗਾਤਾਰ ਆਂਸੂ ਗੈਸ ਦੇ ਗੋਲੇ ਚੱਲ ਰਹੇ ਉਹਨਾਂ ਦੇ ਧੂਏ ਨਾਲ ਨਾ ਮੌਤ ਹੋ ਗਈ ਹੋਵੇ। ਪਰ ਜਿਸ ਤਰ੍ਹਾਂ ਪਰਿਵਾਰ ਦੇ ਲੋਕ ਇੱਥੇ ਪਹੁੰਚੇ, ਉਹਨਾਂ ਨੂੰ ਪਤਾ ਲੱਗਾ ਹੈ ਕਿ ਮੌਤ ਦੇ ਕਾਰਨ ਹਾਰਟ ਅਟੈਕ ਨਾਲ ਹੈ। ਹਾਲਾਂਕਿ ਪਰਿਵਾਰ ਸਦਮੇ ਦੇ ਵਿੱਚ ਜ਼ਰੂਰ ਹੈ, ਕਿਉਂਕਿ ਜਿਸ ਪਰਿਵਾਰ ਦਾ ਕੋਈ ਸਦੱਸਿਆ ਜਾਂਦਾ ਹੈ ਉਸ ਪਰਿਵਾਰ ਕਾਫੀ ਸਦਮੇ ਚਲੇ ਜਾਂਦਾ ਹੈ, ਪਰੇਸ਼ਾਨੀ ਚ ਰਹਿੰਦਾ ਹੈ, ਕੁਝ ਕਹਿਣ ਲਾਇਕ ਪਰਿਵਾਰ ਹਲੇ ਹੈ ਨਹੀਂ ਜੀ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਹਰਿਆਣਾ ਪੰਜਾਬ ਦੇ ਸ਼ੰਭੂ ਬਾਰਡਰ ਤੇ ਗੁਰਦਾਸਪੁਰ ਦੇ ਕਿਸਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਕਿਸਾਨ ਗਿਆਨ ਸਿੰਘ ਪਿੰਡ ਚਾਚੋਕੀ ਦਾ ਰਹਿਣ ਵਾਲਾ ਸੀ। ਉਹਨਾਂ ਤੇ 3 ਲੱਖ ਦਾ ਕਰਜ਼ਾ ਸੀ ਤੇ ਉਹ ਇਸ ਕਰਜ਼ੇ ਦੀ ਮੁਆਫੀ ਲਈ ਹੀ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਸਨ। 14 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਉਹਨਾਂ ਦੀ ਤਬੀਅਤ ਅਚਾਨਕ ਵਿਗੜ ਗਈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਡਾਕਟਰ ਨੇ ਦੱਸਿਆ ਕਿ ਗਿਆਨ ਸਿੰਘ ਨੂੰ ਦਿਲ ਦਾ ਦੌਰਾ ਪਿਆ ਸੀ ਤੇ ਇਸ ਤੋਂ ਬਾਅਦ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ।